ਆ ਜੋ ਤੁਸੀਂ ਸਕਰੀਨ ਤੇ ਛੋਟਾ ਜਿਹਾ ਪਰਿਵਾਰ ਦੇਖ ਰਹੇ ਹੋ, ਤਾਂ ਇਸ ਭੈਣ ਦਾ ਐਕਸੀਡੈਂਟ ਹੈ ਜਿਹੜਾ ਹੋ ਗਿਆ। ਸਿਰ ਦੇ ਵਿੱਚ ਗਹਿਰੀ ਸੱਟ ਹੈ। ਪਰਿਵਾਰ ਹੈ ਜਿਹੜਾ ਉਹ ਦਿਹਾੜੀਦਾਰ ਹੈ। ਇਹਦਾ ਹਸਬੈਂਡ ਪੈਟਰੋਲ ਪੰਪ ਤੇ ਜਿਹੜਾ ਕੰਮ ਕਰਦਾ ਹੈ। ਘਰ ਦਾ ਜਿਹੜਾ ਮਕਾਨ ਹੈ ਉਹ ਵੀ ਕਿਰਾਏ ਤੇ ਹੈ। ਸੋ ਇਸ ਕਰਕੇ ਆਪਰੇਸ਼ਨ ਦਾ ਖਰਚਾ ਚੱਕਣ ਦੀ ਇਹਨਾਂ ਦੀ ਗੁੰਜਾਇਸ਼ ਹੈ ਜਿਹੜੀ ਉਹ ਬਿਲਕੁਲ ਵੀ ਨਹੀਂ ਹੈ। ਇਸ ਕਰਕੇ ਇਹਨਾਂ ਨੇ ਮਦਦ ਦੀ ਜਿਹੜੀ ਗੁਹਾਰ ਲਾਈ ਹੈ। ਤਾਂ ਇਹ ਭੈਣ ਹੈ ਜਿਹੜੀ ਚੰਡੀਗੜ੍ਹ PGI admit ਨੇ। 6 ਮਹੀਨਿਆਂ ਦੀ ਬੱਚੀ ਇਹਨਾਂ ਦੇ ਪੇਟ 'ਚ ਹੈ। ਸੋ ਦੋ ਜਿੰਦਗੀਆਂ ਭਰਾਵੋ ਤੁਹਾਡੇ ਹੱਥ ਹੈ। ਜਿੰਨੀ ਵੀ ਸੇਵਾ ਹੋ ਸਕਦੀ ਹੈ, ਬੇਸ਼ੱਕ PGI ਜਾ ਕੇ ਕਰ ਦਿਓ ਜਾਂ ਫਿਰ ਸਕਰੀਨ ਤੇ ਨੰਬਰ ਹੈ ਤੇ ਇਹਨਾਂ ਦੇ ਬੈਂਕ ਅਕਾਊਂਟ ਦਾ ਇਹ ਸਕੈਨਰ ਹੈ। ਤਾਂ ਇਹ ਪਰਿਵਾਰ ਦੇ ਜੋ ਮੇਲ ਮੈਂਬਰ ਨੇ ਉਹ ਪੈਟਰੋਲ ਪੰਪ ਤੇ ਆਪਣਾ ਜਿਹੜਾ ਰੁਜ਼ਗਾਰ ਚਲਾਉਂਦੇ ਹੈ, ਪੰਪ ਤੇ ਲੱਗੇ ਹੋਏ ਹੈ ਤੇ ਦਿਹਾੜੀ ਭਰ ਆਪਣਾ ਜਿਹੜਾ ਜੀਵਨ ਗੁਜ਼ਾਰਾ ਹੈ ਉਹ ਕਰਦੇ ਹੈ। ਸੋ ਇਸ ਕਰਕੇ ਪਰਿਵਾਰ ਨੇ ਮਦਦ ਦੀ ਗੁਹਾਰ ਲਾਈ ਹੈ। ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜੋ ਵੀ PGI Chandigarh ਦੇ ਨੀਅਰ ਕੋਈ ਹੈਲਪ ਕਰਨ ਵਾਲੀਆਂ ਸੰਸਥਾਵਾਂ ਨੇ, ਤਾਂ ਜ਼ਰੂਰ ਇਸ ਭੈਣ ਦੀ ਮਦਦ ਕਰਿਓ ਤੇ ਦੋਨੋਂ ਜ਼ਿੰਦਗੀਆਂ ਜਿਹੜੀਆਂ ਉਹ ਬਚਾ ਲਿਓ।